ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੂਰੇ ਵਾਲੇ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਦੋਸਤੋ, ਜਰਸੀ ਕ੍ਰੋਸ ਅੰਗ ਦੇ ਵਿੱਚ ਦੋਸਤੋ ਵਹਿੜ ਆ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਮੂੰਹੋਂ ਖੀਰੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਬਾਈ?
ਬਹੁਤ ਵਧੀਆ ਵੀਰ ਜੀ।
ਠੀਕ ਆ। ਨਾਂ ਦੱਸੀ ਵੀਰ।
ਨਾਮ ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ, ਠੀਕ ਆ ਬਾਈ ਗੁਰਪ੍ਰੀਤ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ ਜੀ।
ਹਾਂਜੀ। ਬਾਹਠ ਅੱਠ ਤੇਤੀ ਇਕਿਆਸੀ ਸੱਤ ਸੌ ਇੱਕ ਜੀ।
ਠੀਕ ਆ। ਠੀਕ ਆ। ਅੱਜ ਬਈ ਇੱਕ ਵੈੜ ਹੀ ਆ?
ਹਾਂ, ਇੱਕ ਵੈੜ ਹੀ ਆ ਬਾਈ।
ਠੀਕ ਆ। ਕੀ ਡਿਟੇਲ ਆ ਭਰਾ, ਕਿੰਨਵਾਂ ਸੂਆ ਸੂੰਦੀ ਆ?
ਪਹਿਲਣ ਵੱਛੀ ਆ, ਮੂੰਹੋਂ ਖੀਰੀ ਆ ਬਾਈ ਇਹ।
ਠੀਕ ਆ, ਪਹਿਲਣ ਵੱਛੀ, ਮੂੰਹੋਂ ਖੀਰੀ ਆ।
ਹਾਂ।
ਤੇ ਦੁੱਧ ਕਪੈਸਿਟੀ ਦੀ ਗੱਲ ਕਰੀਏ ਬਈ, ਪਹਿਲੇ ਸੂਏ ਕਿੰਨਾ ਕੁ ਦੁੱਧ?
ਬਾਈ ਦੁੱਧ ਦਾ ਸੇਵਾ ਨਾਲ ਆ ਬਾਈ, ਭਾਵੇਂ ਕੋਈ ਵੀਹ ਵੀ ਚੋ ਸਕਦਾ, ਵੱਛੀ ਚੰਗੀ ਬਹੁਤ ਆ।
ਠੀਕ ਆ।
ਜੇ ਕੋਈ ਸੇਵਾ ਘੱਟ ਪੰਦਰਾਂ ਸੋਲਾਂ ਕਿਲੋ ਦਾ ਮਰਜ਼ੀ ਨਹੀਂ, ਪਰ ਆਪਾਂ ਵੱਛੀ ਦੇ ਲੋ ਵੀਹ ਕਿਲੋ ਦੁੱਧ ਚੋਲਾਂਗੇ।
ਠੀਕ ਠੀਕ ਆ ਬਾਈ। ਠੀਕ ਆ ਬਈ। ਪਸ਼ੂ ਦੀ ਗੱਲ ਕਰ ਲਈਏ, ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਹੁੰਦੇ ਆ?
ਹਾਂ ਬਾਈ, ਹੁੰਦੀਆਂ ਇੱਕ ਦੋ ਵੈੜਾਂ।
ਠੀਕ ਆ। ਜ਼ਿਆਦਾ ਮੱਝਾਂ ਹੁੰਦੀਆਂ ਕਿ ਗਾਵਾਂ ਹੀ ਬਈ?
ਮੈਂ ਵੀ ਕਿਤੇ ਕਿਤੇ ਕੋਈ ਚੰਗੀ ਮੈਂ ਵੀ ਲੈ ਲਈਦੀ ਆ, ਮਈਆਂ ਗਾਈਆਂ ਸਾਰਾ ਕੁਝ ਹੀ ਹੁੰਦਾ ਬਾਈ।
ਠੀਕ ਆ। ਲਓ ਬਈ, ਬਾਈ ਕੋਲੇ ਜੇ ਗੱਲ ਕਰੀਏ, ਕੱਲ ਆਪਾਂ ਪਹੁੰਚਿਆ ਨਹੀਂ ਗਿਆਗਾ। ਵੈਸੇ ਕੱਲ ਬਾਈ ਦੱਸਦਾ ਸੀ ਹੋਰ ਵੀ ਨਗ ਸੀ, ਹੈਗੇ ਸੀ ਬਾਈ?
ਹੈਗੇ ਆ ਵੀਰ।
ਠੀਕ ਆ। ਤੇ ਅੱਜ ਇੱਕ ਜਰਸੀ ਰਹਿ ਗਈ ਬਾਈਆਂ ਦਾ, ਅੱਜ ਜ਼ਰੂਰ ਵੀਡੀਓ ਪਾਉਣੀ ਆ ਕੱਲੀ ਜਰਸੀ ਦੀ ਪਾ ਜੀ। ਤੇ ਇਸੇ ਕਰਕੇ ਦੋਸਤੋ ਆਪਾਂ ਪਹੁੰਚ ਗਏ ਇੱਥੇ ਤੇ ਤੁਹਾਨੂੰ ਜਰਸੀ ਵਿਖਾਉਣੇ ਆ, ਕ੍ਰੋਸ ਅੰਗ ਦੇ ਵਿੱਚ ਹੈਗੀ ਆ। ਸੋਹਣਾ ਹਵਾਨਾ ਤਿਆਰ ਕੀਤਾ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਦੋਸਤੋ। ਕੱਦ ਕਾਠ ਪੂਰਾ ਵੱਡਾ, ਵੇਲ ਵੂਲ ਚੰਗੀ ਆ ਦੋਸਤੋ। ਮੂੰਹ ਖੀਰੀ ਆ, ਹਜੇ ਵਿਰਲ ਵੀ ਨਹੀਂ ਪਈ, ਦੰਦ ਮੈਂ ਖੁਦ ਨੇ ਵੇਖੇ ਹੋਏ ਆ।
ਵਿਖਾ ਹੀ ਦੇਣੇ ਆਪਾਂ।
ਲਓ ਵੀ ਤੁਹਾਨੂੰ ਵੀ ਬਾਈਆਂ ਦਾ ਤਸੱਲੀ ਕਰਾ ਦਿੰਦੇ ਆ।
ਬਾਈ ਮਹੀਨਿਆਂ ਦੀ ਵੱਛੀ ਆ ਸਾਰੀ,
ਬਾਈ ਮਹੀਨਿਆਂ ਦੇ ਲਗਭਗ ਵੱਛੀ ਵੇਖ ਸਕਦੇ ਆ, ਬਿਲਕੁਲ ਕੱਚੀ ਖੀਰੀ ਆ, ਵਿਰਲ ਵੀ ਨਹੀਂ ਪਈ ਹਜੇ ਤਾਈਂ।
ਹਜੇ ਦੰਦ ਤੋੜਦੀ ਵੀ ਨਹੀਂ ਬਾਈ। ਦੁੱਧ
ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ। ਹਵਾਨਾ ਸੋਹਣਾ ਕਰਮਾਂ ਵਾਲੀ ਨੇ ਤਿਆਰ ਕੀਤਾ ਹੋਇਆ, ਦੇਖ ਸਕਦੇ ਆ। ਥਣਾਂ ਦਾ ਸਾਈਜ਼ ਹੈ ਸੋਹਣਾ ਤੇ ਮੁੱਠੀ ਚਵਾਈ ਵਾਲਾ ਥਣ ਲੱਗਿਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਆ ਮਗਰਲੇ ਪਾਸੇ ਹਵਾਨਾ। ਢਿੱਲ ਹਜੇ ਕਾਫੀ ਪਈ ਆ ਬਈ। ਦਿਨ ਕਿੰਨੇ ਲੈ ਜੂਗੀ?
ਦਸ ਦਿਨ ਪਿਆ ਵੀਰੇ ਹਜੇ।
ਦਸ ਦਿਨ ਹਜੇ ਸੂਣ ਦੇ ਵਿੱਚ ਹੀ ਪਏ ਆ। ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ। ਇਹ ਦਸ ਦਿਨ ਦਿਨ ਨਹੀਂ ਤਾਂ ਦੋਸਤੋ ਹਫਤਾ ਤਾਂ ਇਹਨੇ ਲੈ ਹੀ ਜਾਣਾ। ਦੇਖ ਸਕਦੇ ਆ ਥਣਾਂ ਦਾ ਸਾਈਜ਼ ਦੂਜੇ ਪਾਸੇ ਵੀ ਸੋਹਣਾ, ਗੈਪ ਗੂਪ ਚੰਗਾ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਫੇਸ ਵੇਖ ਸਕਦੇ ਆ, ਥੋੜਾ ਜਿਹਾ ਕ੍ਰਾਸਪਨ ਹੈਗਾ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣਾ ਹਵਾਨਾ ਤਿਆਰ ਕੀਤਾ, ਅੱਠ ਦਸ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਚੰਗੇ ਜਾਨਵਰ ਹੁੰਦੇ ਆ ਬਾਈ ਕੋਲੇ। ਅੱਗੇ ਵੀ ਇੱਕ ਦੋ ਵੀਡੀਓ ਕਵਰ ਕੀਤੀਆਂ ਇਸ ਘਰ ਦੇ ਵਿੱਚੋਂ। ਵਪਾਰ ਦਾ ਕੰਮ ਆ ਬਾਈ ਦਾ।
ਜਿਆਦੇ ਕ੍ਰੋਸ ਨਹੀਂ, ਅੱਸੀ ਪਰਸੈਂਟ ਨਸਲ ਹੈਗੀ ਆ ਜਰਸੀਆਂ 'ਚ, ਪੰਦਰਾਂ ਕੁ ਪਰਸੈਂਟ ਹੈਗੀ ਆ ਥੋੜੀ।
ਸਹੀ ਗੱਲ ਆ। ਹਾਂ ਵੀ ਜਾਣੀ ਕਿ ਆਪਾਂ ਪੰਜਾਬ ਵਾਲੀ ਜਰਸੀ ਕਹਿ ਸਕਦੇ ਇਹਨੂੰ।
ਜਰਸੀ ਪੱਖ ਵਾਲੇ ਪਾਸੇ ਜ਼ਿਆਦਾ ਹੈਗੀ ਆ। ਹਵਾਨਾ ਦੋਸਤੋ ਵੇਖ ਸਕਦੇ ਆ, ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ, ਦੇਖ ਸਕਦੇ ਆ। ਅਨੁਮਾਨ ਹੋ ਜਾਣਾ ਤੁਹਾਨੂੰ, ਹਜੇ ਹਵਾਨੇ 'ਚ ਢਿੱਲ ਕਾਫੀ ਪਈ ਆ। ਅੱਠ ਦਸ ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ। ਕੋਈ ਬਾਹਲੀ ਨਾ ਹੀ ਤਾਂ ਦੋਸਤੋ ਜੇ ਗੱਲ ਕਰੀਏ ਨਾ, ਛੋਟੀ ਵੀ ਨਹੀਂ ਗੀ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਸੋਹਣਾ ਕੱਦ ਕਾਠ ਆ। ਹਜੇ ਦੋਸਤੋ ਬੱਚਾ ਹੀ ਆ ਜੇ ਗੱਲ ਕਰੀਏ, ਕਿਉਂਕਿ ਦੁੱਧ ਦੰਦ ਦੇ ਵਿੱਚ ਹੈਗੀ ਆ। ਹਵਾਨਾ ਵੀ ਸੋਹਣਾ ਤਿਆਰ ਕਰ ਜਾਣਾ ਇਹਨੇ ਅੱਠ ਦਸ ਦਿਨਾਂ ਤਾਈਂ, ਤੇ ਕੱਦ ਵੀ ਦੋਸਤੋ ਜੇ ਗੱਲ ਕਰੀਏ ਹਜੇ ਚਾਰ ਉਂਗਲਾਂ ਹੋਰ ਕਰ ਜਾਣਾ ਇਹਨੇ, ਕਿਉਂਕਿ ਮੂੰਹ ਖੀਰੀ ਹੈ। ਦੁੱਧ ਬਾਈਆਂ ਦਾ ਬਾਹਲਾ ਨਹੀਂ ਅਨੁਮਾਨ ਕਰਦੇ, ਜਿਹੜਾ ਵੀ ਸੇਵਾ ਕਰਨ ਵਾਲਾ ਜਾਂਦਾ ਤਾਂ ਹੋ ਸਕਦਾ ਵੀ ਵੀਹ ਲੀਟਰ ਹੀ ਪਾ ਦੇ, ਤੇ ਨਹੀਂ ਤਾਂ ਸੋਲਾਂ ਸਤਾਰਾਂ ਲੀਟਰ ਤੋਂ ਕਿਤੇ ਗਈ ਨਹੀਂ ਗੀ। ਤੇ ਬਾਈ ਇਹਦਾ ਰੇਟ ਕੀ ਰਹੂਗਾ?
ਯਾਰ ਮਾਰਕੀਟ ਦੇ ਹਿਸਾਬ ਨਾਲ ਤਾਂ ਵੱਛੀ ਬਿਆਸੀ ਪਚਾਸੀ ਹਜ਼ਾਰ ਦੀ, ਆਪਾਂ ਪਝੱਤਰ ਹਜ਼ਾਰ ਰੁਪਇਆ ਲੈਣਾ ਵੱਛੀ ਦਾ।
ਠੀਕ ਆ, ਲਓ ਵੀ ਮੁੱਲ ਵੀ ਜਾਇਜ਼ ਹੀ ਆ ਬਾਈਆਂ ਦਾ, ਪਝੱਤਰ ਹਜ਼ਾਰ ਲੈਣਾ। ਹੋ ਸਕਦਾ ਵੀ ਮੌਕੇ ਤੇ ਤੁਹਾਡਾ ਮਾਨਤਾਨ ਇੱਥੇ ਆਇਆਂ ਦਾ ਹੋ ਜੇ, ਜਿਹੜੇ ਵੀਰ ਦੇ ਪਸੰਦ ਹੋਏ ਤਾਂ ਆਪਾਂ ਨੰਬਰ ਸਕਰੀਨ ਤੇ।
ਜਿੱਥੇ ਮਰਜੀ ਜਿੱਥੇ ਮਰਜੀ ਬੰਦੇ, ਕੋਸਟ ਨਹੀਂ ਕਰਦੀ।
ਠੀਕ ਆ, ਲਓ ਵੀ ਸੀਲ ਸਾਊ ਆ ਬਾਈਆਂ ਦਾ, ਵੈਸੇ ਜਿੱਥੇ ਮਰਜ਼ੀ ਬੰਨ੍ਹਦੇ, ਕੋਈ ਅਚਾ ਨਹੀਂ ਮੰਨਦੀ ਗੀ। ਜਿਹੜੇ ਵੀਰ ਦੇ ਪਸੰਦ ਹੋਏ ਤਾਂ ਤੁਸੀਂ ਇੱਥੇ ਆ ਕੇ ਪਿੰਡ ਸੂਰੇ ਵਾਲੇ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ, ਆ ਕੇ ਆਪਦੀ ਤਸੱਲੀ ਕਰ ਸਕਦੇ ਆ। ਹਫ਼ਤੇ ਦਸ ਦਿਨਾਂ ਦੀ ਕੱਚੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।